ਮੈਂ ਗੁਰਾਂ ਦਿੱਤਾ ਸਿੰਘ ਸੰਧੂ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਪਤਾ ਹੈ ਪੰਜਾਬ ਦੇ ਕੀ ਹਾਲਤ ਹਨ। ਅੱਧਾ ਪੰਜਾਬ ਪਾਣੀ ਵਿੱਚ ਡੁੱਬਿਆ ਪਿਆ ਹੈ। ਤੇ ਅੱਜ ਸਾਡੇ ਪਿੰਡ ਉਦੇਕਰਨ ਸਾਡਾ ਦੋਹਤਾ ਸੁਖਮਨ ਸਿੰਘ, ਪਿੰਡ ਕੋਹਰ ਸਿੰਘ ਵਾਲਾ, ਜੋ ਉੱਥੋਂ ਦਾ ਮੌਜੂਦਾ ਨੰਬਰਦਾਰ ਹੈ, ਤੇ ਉਹ ਅੱਜ ਨਾਨਕਿਆਂ ਦੇ ਪਿੰਡ ਪਤਾ ਲੈਣ ਆਇਆ ਵੀ ਪਾਣੀ ਦਾ ਕੀ ਹਾਲ ਹੈ, ਕਿਤੇ ਨਾਨਕੇ ਪਿੰਡ 'ਚ ਨਾ ਡੁੱਬ ਗਏ ਹੋਣ। ਇਸ ਕਰਕੇ ਸਾਡੇ ਕੋਲੇ ਬੈਠਾ ਹੈ ਤੇ ਸਾਰਾ ਵੇਖ ਕੇ ਖੁਸ਼ ਹੋ ਗਿਆ ਵੀ ਠੀਕ ਹੈ, ਫਸਲਾਂ ਬਚੀਆਂ, ਇੱਥੇ ਬਹੁਤ ਬਚਤ ਹੈਗੀ ਹੈ, ਆਪਣੇ ਘਰ ਦੇ ਵਿੱਚ ਪਾਣੀ ਵੀ ਨਹੀਂ ਆਇਆ। ਅੱਜ ਇਹ ਪਤਾ ਲੈਣ ਆਇਆ ਸਾਡਾ। ਤੇ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਂ, ਹੁਣ ਤਾਂ ਦਿਨ ਲੱਗਣ ਲੱਗ ਗਏ ਮਾਮਾ ਅਸਲ ਨਾ।
ਹਾਂ, ਬਹੁਤ ਸੋਹਣਾ ਹੋਇਆ। ਫਿਕਰ ਤਾਂ ਰਿਸ਼ਤੇਦਾਰਾਂ ਨੂੰ ਭਾਈ ਹੁੰਦਾ ਹੀ ਹੈ।
ਬਿਲਕੁਲ ਜੀ, ਬਿਲਕੁਲ।
ਹਾਂ।
ਬਾਕੀ ਵੈਸੇ ਅੱਜ ਤੋਂ 4-5 ਦਿਨ ਪਹਿਲਾਂ ਪਾਣੀ ਬਹੁਤ ਸੀ ਤੁਹਾਡੇ।
ਹਾਂ, ਹਾਂ, ਹਾਂ।
ਤੇ ਹੁਣ ਥੋੜ੍ਹਾ ਜਿਹਾ ਫਰਕ ਪਿਆ ਜਾਣੀ ਕਿ।
ਹਾਂ, ਤੇ ਚਲੋ ਸ਼ੁਕਰ ਹੈ, ਇਸ ਤਰ੍ਹਾਂ ਰਿਸ਼ਤੇਦਾਰ ਇਸੇ ਤਰ੍ਹਾਂ ਹੀ ਹੋਣੇ ਚਾਹੀਦੇ ਆ ਸਾਂਝੇ।
ਬਿਲਕੁਲ ਜੀ, ਬਿਲਕੁਲ।
ਜਿਹੜੀ ਸਾਡੀ ਸਾਂਝ ਹੈ ਨਾ, ਬਿਲਕੁਲ। ਉਸੇ ਨੂੰ ਦੁੱਖ ਹੁੰਦਾ ਹੈ।
ਬਿਲਕੁਲ ਜੀ।
ਤੇ ਅਸੀਂ ਤਾਂ ਕਹਿੰਦੇ ਹਾਂ ਵੀ ਇਹ ਤੋਂ ਬਾਅਦ ਚੰਗੀਆਂ ਧੁੱਪਾਂ ਲੱਗਣ, ਚੰਗਾ ਮੌਸਮ ਬਣੇ।
ਬਣੇ, ਬਿਲਕੁਲ।
ਤੇ ਜਿਹੜਾ ਸਾਰਿਆਂ ਦੀਆਂ ਫਸਲਾਂ ਸਿਰੇ ਚੜ੍ਹਨ ਉਹ।
ਬਿਲਕੁਲ ਜੀ।
ਤੇ ਇਹੀ ਮੰਗ ਕਰਦੇ ਹਾਂ ਅਸੀਂ ਕਿ ਅੱਗੇ ਵਾਸਤੇ ਵੀ ਠੀਕ ਹੋਵੇ ਸਾਰਿਆਂ ਦਾ। ਤੇ ਅਸੀਂ ਬਿਲਕੁਲ ਠੀਕ ਠਾਕ ਹੈਗੇ ਤੇ ਕੋਈ ਫਿਕਰ ਕਰਨ ਦੀ ਲੋੜ ਨਹੀਂ। ਜੇ ਕੋਈ ਲੋੜ ਜ਼ਰੂਰਤ ਪਈ ਤਾਂ ਤੁਹਾਨੂੰ ਸੁਨੇਹਾ ਘੱਲਾਂਗੇ, ਪਰ ਨਾ ਹੀ ਲੋੜ ਪਵੇ, ਬਾਰਿਸ਼ਾਂ ਖਤਮ ਹੋ ਜਾਣ, ਮੌਸਮ ਚੰਗਾ ਹੋ ਜਾਏ, ਫਸਲਾਂ ਜਿਹੜੀਆਂ ਪੱਕੀਆਂ ਉਹ ਵੀ ਬਚਤ ਹੋ ਜਾਣ। ਤੇ ਅਸੀਂ ਉਹਨਾਂ ਲੋਕਾਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਬਹੁਤ ਮਦਦ ਲਈ ਲੋਕਾਂ ਦੀ ਰਾਸ਼ਨ ਲੈ ਕੇ ਗਏ ਹੈ, ਸਹਾਇਤਾ ਕਰਦੇ ਹੈ। ਇੱਥੋਂ ਵੀ ਕਾਫੀ ਲੋਕ ਗਏ ਹੈ।
ਬਿਲਕੁਲ ਜੀ।
ਇਸੇ ਤਰ੍ਹਾਂ ਮਨੁੱਖਤਾ ਦੀ ਸੇਵਾ ਕਰਨੀ ਚਾਹੀਦੀ ਹੈ।
ਕਰਨੀ ਚਾਹੀਦੀ, ਬਿਲਕੁਲ ਜੀ। ਇਨਸਾਨ ਹੀ ਇਨਸਾਨ ਦੇ ਕੰਮ ਆਉਂਦਾ, ਜਿਵੇਂ ਕਹਿੰਦੇ ਜੀ।
ਹਾਂ, ਦਸਾਂ ਨਹੁੰਆਂ ਦੀ ਕਮਾਈ ਕਰਨ ਵਾਲੇ ਨੂੰ ਹੁੰਦਾ ਨਹੀਂ ਕੋਈ ਡਰ ਬੰਦਿਆ, ਵੱਡੀ ਭਗਤੀ ਮਨੁੱਖਤਾ ਦੀ ਸੇਵਾ ਜੇ ਹੁੰਦੀ ਤੇਥੋਂ ਕਰ ਬੰਦਿਆ। ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ ਹੈ ਤੇ ਲੋਕ ਕਰ ਰਹੇ ਹੈ। ਸਾਡੇ ਪੰਜਾਬ ਦੇ ਲੋਕਾਂ 'ਚ ਬੜੀ ਭਾਵਨਾ ਹੈਗੀ ਹੈ, ਭਾਵੇਂ ਕੋਈ ਫਰਕ ਹੋਇਆ ਵੀ ਜੀ, ਪਰ ਦੁੱਖ ਦੇ ਸਮੇਂ 'ਚ ਉਹ ਸਾਰੇ ਇਕੱਠੇ ਹੋ ਕੇ ਇੱਕ ਦੂਜੇ ਦੀ ਸਹਾਇਤਾ ਕਰਦੇ ਹੈ। ਤੇ ਅਸੀਂ ਧੰਨਵਾਦ ਕਰਦੇ ਹਾਂ ਦੋਹਤੇ ਦਾ, ਜਿਹੜਾ ਸਾਡਾ ਅੱਜ ਪਤਾ ਲੈਣ ਆਇਆ। ਤੇ ਇਸੇ ਤਰ੍ਹਾਂ ਹੀ ਚਾਹੀਦਾ, ਅਸੀਂ ਵੀ ਇਹਨਾਂ ਦੀ ਸੁੱਖ ਮੰਗਦੇ ਹਾਂ।
ਬਿਲਕੁਲ ਜੀ।